ਪੰਜਾਬ ਸਰਕਾਰ ਨੇ ਅੱਜ ਹੜ੍ਹ ਪੀੜਤਾਂ ਨੂੰ ਦਿੱਤੀ ਵੱਡੀ ਰਾਹਤ। ਮਾਨ ਸਰਕਾਰ ਦੇ ਵੱਲੋਂ ਹੜ੍ਹ ਪੀੜਤਾਂ ਲਈ ਕਰ ਦਿੱਤੇ ਗਏ ਵੱਡੇ ਐਲਾਨ। ਪੰਜਾਬ ਦੇ C M Bhagwant ਮਾਨ ਨੇ ਅੱਜ ਦੀ ਜੋ ਕੈਬਨਿਟ ਮੀਟਿੰਗ ਹੋਈ ਹੈ, ਉਹਨਾਂ ਦੇ ਗੈਸਟ ਹਾਊਸ ਦੇ ਵਿੱਚ ਸਾਰੇ ਕੈਬਨਿਟ ਮੰਤਰੀ ਪਹੁੰਚੇ, ਪਰ ਮੁੱਖ ਮੰਤਰੀ ਭਗਵੰਤ ਮਾਨ ਖੁਦ ਭਾਵੇਂ ਉਸ ਮੀਟਿੰਗ ਵਿੱਚ ਆਪ ਹਾਜ਼ਰ ਨਹੀਂ ਹੋਏ, ਜੋ ਉਹਨਾਂ ਨੇ ਵੀਡੀਓ ਕਾਨਫਰੰਸ ਦੇ ਰਾਹੀਂ ਇਸ ਮੀਟਿੰਗ ਨੂੰ ਸੰਬੋਧਨ ਕੀਤਾ ਹੈ ਔਰ ਹੜ੍ਹ ਪੀੜਤਾਂ ਨੂੰ ਵੱਡੀ ਰਾਹਤ ਦਿੰਦਿਆਂ ਹੋਇਆਂ ਵੱਡੇ ਫੈਸਲੇ ਲਏ ਨੇ। ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਜੋ ਹੜ੍ਹ ਪੀੜਤਾਂ ਨੂੰ ਵੱਡੀ ਰਾਹਤ ਦਿੱਤੀ ਗਈ ਹੈ, ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਵੱਡੀ ਖਬਰ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸੋ ਪੰਜਾਬ ਸਰਕਾਰ ਦੇ ਵੱਲੋਂ ਜੋ ਹੜ੍ਹ ਪੀੜਤਾਂ ਨੂੰ ਰਾਹਤ ਦਿੰਦਿਆਂ ਹੋਇਆਂ ਅੱਜ ਮਾਨ ਸਰਕਾਰ ਨੇ ਵੱਡੇ ਫੈਸਲੇ ਲੈ ਲਏ ਨੇ। ਜਿਵੇਂ ਹੀ ਮੁੱਖ ਮੰਤਰੀ ਹੜ੍ਹ ਪੀੜਤਾਂ ਦੇ ਜੋ ਦੌਰੇ ਕਰ ਰਿਹਾ ਸੀ ਇਲਾਕਿਆਂ ਦੇ, ਔਰ ਅਚਨਚੇਤ ਜੋ ਬਿਮਾਰ ਹੋ ਜਾਂਦੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਵਾਉਣਾ ਪੈਂਦਾ ਹੈ। ਉਸ ਤੋਂ ਪਹਿਲਾਂ ਕਿ ਕੈਬਨਿਟ ਮੀਟਿੰਗ ਬੁਲਾਈ ਗਈ ਸੀ, ਕੇਜਰੀਵਾਲ ਵੀ ਆਏ ਹੋਏ ਸੀ, ਪਰ ਅਚਾਨਕ ਮੁੱਖ ਮੰਤਰੀ ਦੀ ਸਿਹਤ ਵਿਗੜ ਜਾਂਦੀ ਹੈ, ਜਿਸ ਕਾਰਨ ਉਹ ਕੈਬਨਿਟ ਮੀਟਿੰਗ ਮੁਲਤਵੀ ਕਰਨੀ ਪਈ। ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਪੂਰੀ ਕੈਬਨਿਟ ਨੂੰ, ਜੋ ਕੇਜਰੀਵਾਲ ਨਾ ਹੋਣ ਦੇ ਕਰਕੇ ਮਨੀਸ਼ ਸਿਸੋਦੀਆ ਜੀ ਹਾਜ਼ਰ ਹੋਏ ਔਰ ਮਨੀਸ਼ ਸਿਸੋਦੀਆ ਨੇ ਪੂਰੀ ਕੈਬਨਿਟ ਮੀਟਿੰਗ ਨੂੰ ਸੰਬੋਧਨ ਕੀਤਾ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਕਿ ਅੱਜ ਉਹਨਾਂ ਨੇ ਆਪਣੇ ਮੋਹਾਲੀ ਉਸੇ ਫੋਰਟਿਸ ਹਸਪਤਾਲ ਦੇ ਵਿੱਚ ਆਨਲਾਈਨ ਇਸ ਮੀਟਿੰਗ ਦੇ ਵਿੱਚ ਹਾਜ਼ਰੀ ਲਵਾਈ ਹੈ, ਜੋ ਕਿ ਅੱਜ ਦੇ ਹੜ੍ਹ ਪੀੜਤ ਇਲਾਕਿਆਂ ਨੂੰ ਵੱਡੀ ਰਾਹਤ ਦਿੱਤੀ ਹੈ। ਜੋ ਕੈਬਨਿਟ ਦੇ ਵਿੱਚ ਫੈਸਲੇ ਹੋਏ ਨੇ, ਕੈਬਨਿਟ ਦੇ ਵੱਲੋਂ ਲਏ ਗਏ ਸਭ ਤੋਂ ਵੱਡਾ ਫੈਸਲਾ, ਜਿਸ ਖੇਤ ਦੇ ਵਿੱਚ ਰੇਤ ਆ ਗਈ ਹੈ, ਉਹ ਰੇਤ ਖੁਦ ਕਿਸਾਨ ਵੇਚੇਗਾ, ਉਸ ਰੇਤ ਦੇ ਉੱਪਰ ਹੋਰ ਕਿਸੇ ਦਾ ਹੱਕ ਨਹੀਂ ਹੋਵੇਗਾ। ਇਹ ਨਵੀਂ ਮਾਈਨਿੰਗ ਪਾਲਿਸੀ ਨੂੰ ਛੋਟ ਦਿੱਤੀ ਹੈ, ਜਿਸ ਲਈ ਪੰਦਰਾਂ ਨਵੰਬਰ ਤੱਕ ਉਹ ਕਿਸਾਨ ਆਪਣੇ ਖੇਤਾਂ ਵਿੱਚੋਂ ਰੇਤ ਇਕੱਠੀ ਕਰਕੇ ਵੇਚ ਸਕੇਗਾ ਔਰ ਪੰਦਰਾਂ ਨਵੰਬਰ ਤੋਂ ਬਾਅਦ ਉਹ ਰੇਤ ਕਿਸਾਨ ਨਹੀਂ ਵੇਚ ਸਕਣਗੇ। ਸੋ ਪੰਦਰਾਂ ਨਵੰਬਰ ਤੱਕ ਛੋਟ ਦੇ ਦਿੱਤੀ ਗਈ ਹੈ ਕਿਸਾਨਾਂ ਨੂੰ, ਜੋ ਕਿ ਅਕਤੂਬਰ ਤੱਕ ਉਹ ਖੇਤ ਆਪਣੇ ਖਾਲੀ ਕਰ ਲੈਣਗੇ, ਰੇਤ ਆਪਣੀ ਵੇਚ ਸਕਣਗੇ, ਜੋ ਕਿ ਚਾਰ ਚਾਰ ਫੁੱਟ ਰੇਤ ਉਹਨਾਂ ਦੇ ਖੇਤਾਂ ਦੇ ਵਿੱਚ ਜਿਹੜੀ ਜਮ੍ਹਾਂ ਹੋ ਗਈ ਹੈ। ਇਸ ਦੇ ਨਾਲ ਹੀ ਵੀਡੀਓ ਦੇ ਵਿੱਚ ਉਹਨਾਂ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਮਾਨ ਹੜ੍ਹ ਪੀੜਤ ਕਿਸਾਨਾਂ ਲਈ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਮੁਆਵਜ਼ਾ ਦੇਣ ਦਾ ਵੀ ਜੋ ਵਾਅਦਾ ਕੀਤਾ ਗਿਆ ਹੈ, ਵੀਹ ਹਜ਼ਾਰ ਰੁਪਏ ਇੱਕ ਏਕੜ ਦਾ ਮੁਆਵਜ਼ਾ ਦਿੱਤਾ ਜਾਵੇਗਾ, ਜਿਸ ਦੇ ਨਾਲ ਜਿਨ੍ਹਾਂ ਖੇਤਾਂ ਦੇ ਵਿੱਚ ਜੋ ਝੋਨੇ ਦੀ ਫਸਲ ਬਰਬਾਦ ਹੋ ਗਈ ਹੈ, ਉਹ ਗਰਦੌਰੀਆਂ ਕਰਵਾਈਆਂ ਜਾਣਗੀਆਂ ਤੇ ਉਹਨਾਂ ਦੇ ਖਾਤਿਆਂ ਦੇ ਵਿੱਚ ਸਿੱਧੇ ਪੈਸੇ ਟ੍ਰਾਂਸਫਰ ਕਰ ਦਿੱਤੇ ਜਾਣਗੇ। ਉਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੇ ਘਰ ਢਹਿ ਗਏ ਨੇ, ਉਹਨਾਂ ਦੇ ਮੁਆਇਨੇ ਕਰਵਾ ਕੇ ਜੋ ਉਹਨਾਂ ਦਾ ਨੁਕਸਾਨ ਹੋਇਆ, ਉਸ ਨੁਕਸਾਨ ਦੇ ਹਿਸਾਬ ਤੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇਗਾ। ਔਰ ਇਸ ਤੋਂ ਇਲਾਵਾ ਜਿਹੜੇ ਕਿ ਕਿਸੇ ਦੇ ਮਾਲ ਡੰਗਰ ਦਾ ਨੁਕਸਾਨ ਹੋਇਆ ਮਾਲ ਡੰਗਰ ਦਾ ਮੁਆਵਜ਼ਾ ਦਿੱਤਾ ਜਾਵੇਗਾ ਔਰ ਜਿਨ੍ਹਾਂ ਨੂੰ ਜਿਹੜੇ ਪਰਿਵਾਰਕ ਮੈਂਬਰ ਕਿਸੇ ਦਾ ਪਾਣੀ ਦੇ ਵਿੱਚ ਰੁੜ ਗਿਆ ਹੈ, ਉਸ ਦੀ ਮੌਤ ਹੋ ਗਈ ਹੈ, ਤਾਂ ਉਸ ਦੀ ਮੌਤ ਦੇ ਬਦਲੇ ਉਹਨਾਂ ਦੇ ਪਰਿਵਾਰ ਨੂੰ ਚਾਰ ਲੱਖ ਰੁਪਇਆ ਜਿਹੜਾ ਕਿ ਮੁਆਵਜ਼ਾ ਦਿੱਤਾ ਜਾਵੇਗਾ, ਜੋ ਅੱਜ ਮੁੱਖ ਮੰਤਰੀ ਨੇ ਆਪਣੇ ਐਕਸ ਹੈਂਡਲ ਦੇ ਉੱਪਰ ਇਹ ਪੋਸਟ ਪਾ ਕੇ ਵੀ ਜਾਣਕਾਰੀ ਦਿੱਤੀ ਹੈ। ਚਾਰ ਲੱਖ ਰੁਪਏ ਦਾ ਮੁਆਵਜ਼ਾ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਇਹ ਬਹੁਤ ਜਲਦੀ ਦੇ ਦਿੱਤਾ ਜਾਵੇਗਾ। ਔਰ ਉਹਨਾਂ ਨੇ ਕਿਹਾ ਕਿ ਜੋ ਨੁਕਸਾਨ ਹੋਇਆ ਹੈ, ਉਸ ਨੁਕਸਾਨ ਦੀ ਅਸੀਂ ਭਰਪਾਈ ਕਰਾਂਗੇ। ਲੋਕਾਂ 'ਚ ਬਿਮਾਰੀਆਂ ਨਾ ਫੈਲਣ ਲਈ ਫੋਗਿੰਗ ਮਸ਼ੀਨਾਂ ਮੁਹੱਈਆ ਕਰਵਾਈਆਂ ਜਾਣਗੀਆਂ। ਵੱਡੇ ਵੱਡੇ ਹਸਪਤਾਲਾਂ ਤੋਂ ਡਾਕਟਰ ਆਉਣਗੇ ਤੇ ਤੁਹਾਡੇ ਘਰਾਂ ਦੇ ਨੇੜੇ ਹੀ ਪਿੰਡਾਂ ਦੇ ਵਿੱਚ ਕੈਂਪ ਲੱਗਣਗੇ, ਜੋ ਬਿਮਾਰੀਆਂ ਤੋਂ ਤੁਹਾਨੂੰ ਬਚਾਇਆ ਜਾ ਸਕੇ। ਔਰ ਸਰਕਾਰੀ ਸਕੂਲਾਂ, ਸਰਕਾਰੀ ਜਾਇਦਾਦਾਂ, ਬਿਜਲੀ ਦੀਆਂ ਤਾਰਾਂ, ਖੰਭਿਆਂ ਆਦਿ ਦਾ ਜੋ ਨੁਕਸਾਨ ਹੋਇਆ, ਇਹਨਾਂ ਨੂੰ ਦਰੁਸਤੀ ਲਈ ਜਲਦੀ ਹੀ ਢੁਕਵੇਂ ਕਦਮ ਚੁੱਕੇ ਜਾਣਗੇ। ਔਰ ਮੁੱਖ ਮੰਤਰੀ ਨੇ ਕਿਹਾ ਕਿ ਮੈਨੂੰ ਜਿਵੇਂ ਹੀ ਹਸਪਤਾਲ ਤੋਂ ਛੁੱਟੀ ਮਿਲੇਗੀ, ਮੈਂ ਤੁਹਾਡੇ ਵਿਚਕਾਰ ਆ ਕੇ ਫਿਰ ਜਿਹੜਾ ਕਿ ਪਿੰਡਾਂ ਦੇ ਉਹ ਦੌਰੇ ਕਰਾਂਗਾ। ਮੈਂ ਆਪਣੀ ਪੂਰੀ ਟੀਮ ਲੈ ਕੇ ਪਿੰਡਾਂ ਦੇ ਵਿੱਚ ਜਾਵਾਂਗਾ ਔਰ ਪਿੰਡਾਂ ਦੇ ਲੋਕਾਂ ਦੇ ਨਾਲ ਜਾ ਕੇ ਮੈਂ ਦੁੱਖ ਵੰਡਾਵਾਂਗਾ। ਸੋ ਮੇਰਾ ਦਿਲ ਵੀ ਤੁਹਾਡੇ ਬਿਨਾਂ ਨਹੀਂ ਲੱਗਦਾ। ਅਸੀਂ ਜਿੱਥੇ ਮਰਜ਼ੀ ਜਾ ਕੇ ਮੁਆਵਜ਼ਾ ਲਿਆਈਏ, ਤੁਹਾਡੀ ਵਿੱਤੀ ਸਹਾਇਤਾ ਹਰ ਹਾਲ ਵਿੱਚ ਹੋਵੇਗੀ। ਜੋ ਕਿ ਵਿਰੋਧੀ ਪਾਰਟੀਆਂ ਦੇ ਵੱਲੋਂ ਵੱਡੇ ਜਿਹੜੇ ਇਲਜ਼ਾਮ ਲਾਏ ਜਾ ਰਹੇ ਨੇ ਕਿ ਇਹ ਕੁਦਰਤੀ ਕਰੋਪੀ ਸੀ, ਕੁਦਰਤੀ ਕਰੋਪੀ ਦੇ ਨਾਲ ਜੋ ਸਾਡੇ ਨੁਕਸਾਨ ਹੋਇਆ, ਅਸੀਂ ਉਸ ਦਾ ਭਰਪਾਈ ਕਰਨ ਲਈ ਸਰਕਾਰ ਜਿਹੜੀ ਵਚਨਬੱਧ ਹੈ। ਸਰਕਾਰ ਦੇ ਵੱਲੋਂ ਉਹਨਾਂ ਕਿਸ ਹੜ੍ਹ ਪੀੜਤਾਂ ਲੋਕਾਂ ਦੀ ਹਰ ਤਰ੍ਹਾਂ ਮਦਦ ਕੀਤੀ ਜਾਵੇਗੀ, ਜੋ ਪਹਿਲਾਂ ਵੀ ਕੀਤੀ ਜਾ ਰਹੀ ਹੈ ਤੇ ਹੁਣ ਜਿਹੜਾ ਕਿ ਪਾਣੀ ਘਟਣ ਤੋਂ ਬਾਅਦ ਉਹਨਾਂ ਦੇ ਪਿੰਡਾਂ ਦੇ ਵਿੱਚ ਫਿਰ ਉਹਨਾਂ ਦਾ ਮੁੜ ਵਸੇਬਾ ਕਰਵਾਵਾਂਗੇ ਤੇ ਉਹਨਾਂ ਨੂੰ ਜਲਦੀ ਹੀ ਚੈੱਕ ਬਣਾ ਕੇ ਵੰਡੇ ਜਾਣਗੇ, ਜੋ ਕਿ ਉਹ ਗਰਦੌਰੀਆਂ ਕਰਵਾ ਲਈਆਂ ਜਾਣਗੀਆਂ। ਜਿਨ੍ਹਾਂ ਜ਼ਮੀਨਾਂ ਦੇ ਵਿੱਚ ਝੋਨੇ ਦੀ ਫਸਲ ਮਾਰੀ ਗਈ ਹੈ ਜਾਂ ਉਹਨਾਂ ਦੀਆਂ ਸਬਜ਼ੀਆਂ ਮਾਰੀਆਂ ਗਈਆਂ ਨੇ, ਉਹ ਗਰਦੌਰੀਆਂ ਦੇ ਹਿਸਾਬ ਤੇ ਉਹਨਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇਗਾ। ਔਰ ਇਸ ਦੇ ਨਾਲ ਹੀ ਉਹਨਾਂ ਨੇ ਇੱਕ ਹੋਰ ਵੱਡੀ ਛੋਟ ਦਿੱਤੀ ਹੈ ਕਿ ਜਿਹਨੇ ਕਿਸਾਨਾਂ ਨੇ ਆਪਣੀਆਂ ਲਿਮਟਾਂ ਲਈਆਂ ਹੁੰਦੀਆਂ ਨੇ, ਉਹਨਾਂ ਨੂੰ ਜੋ ਛੇ ਮਹੀਨੇ ਬਾਅਦ ਆਪਣੀ ਲਿਮਟ ਦੀ ਵਿਆਜ ਭਰਨੀ ਹੁੰਦੀ ਹੈ, ਉਹ ਵਿਆਜ ਛੇ ਮਹੀਨੇ ਨਹੀਂ ਭਰੇਗਾ ਤਾਂ ਉਸ ਨੂੰ ਕੋਈ ਵੀ ਜੁਰਮਾਨਾ ਨਹੀਂ ਲੱਗੇਗਾ। ਭਾਵੇਂ ਗ੍ਰਾਮੀਣ ਬੈਂਕ ਹੋਵੇ ਤੇ ਭਾਵੇਂ ਦੂਸਰਾ ਕੋਈ ਹੋਰ ਬੈਂਕ ਹੋਵੇ, ਸੁਸਾਇਟੀ ਹੋਵੇ, ਜਿੱਥੋਂ ਕਿਸਾਨਾਂ ਨੇ ਆਪਣੀਆਂ ਲਿਮਟਾਂ ਬਣਾਈਆਂ ਹੋਈਆਂ ਨੇ, ਉਹਨਾਂ ਲਿਮਟਾਂ ਦੇ ਉੱਪਰ ਛੇ ਮਹੀਨੇ ਦੀ ਕਿਸ਼ਤ ਜਿਹੜੀ ਹੈ ਉਹ ਬਿਨਾਂ ਵਿਆਜ ਤੋਂ ਜਿਹੜੀ ਹੈ ਉਹ ਨਾ ਭਰੇਗਾ ਤਾਂ ਉਸ ਨੂੰ ਛੋਟ ਹੋਵੇਗੀ। ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਨੂੰ ਵੱਡੀ ਰਾਹਤ ਦਿੱਤੀ ਹੈ ਹੜ੍ਹ ਪੀੜਤਾਂ ਨੂੰ।